ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਜਤਿੰਦਰ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਬਿਲਕੁਲ ਨੋਰਮਲ ਜਿਹੇ ਰੇਟ 'ਚ ਤੁਹਾਨੂੰ ਦੋ ਸੂਈਆਂ ਗਾਵਾਂ ਦਿਖਾਉਣੀਆਂ ਵਾ ਤੇ ਦੋਵਾਂ ਦੇ ਮਗਰ ਹੀ ਚੰਗੀਆਂ ਵੱਛੀਆਂ ਵਾ। ਇਹਦੇ ਮਗਰ ਵੀ ਕਾਫੀ ਖੂਬਸੂਰਤ ਵੱਛੀ ਆ ਜਿਹੜੀ ਚੰਗੇ ਟੀਕੇ ਦੀ ਜਰਸੀ ਵੱਛੀ ਆ। ਤੇ ਇੱਕ ਤੁਹਾਨੂੰ ਤੋਕੜ ਗੱਭਣ ਮੱਝ, ਦੋ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ। ਤੇ ਰੇਟ ਸਾਰੇ ਅੱਜ ਵੀ ਕਹਿੰਦੇ ਨੋਰਮਲ ਹੀ ਰੱਖਣੇ ਆ ਤੇ ਗਾਵਾਂ ਦੇ ਵੀ ਕਹਿੰਦੇ ਕਿ ਬਿਲਕੁਲ ਛੋਟੇ ਛੋਟੇ ਹੀ ਕਰਨੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵੇਖਿਆ ਜੀ।
ਠੀਕ ਆ, ਤੇ ਅੱਜ ਫਿਰ ਚਾਰ ਮੱਝਾਂ ਤੇ ਦੋ ਗਾਵਾਂ।
ਚਾਰ, ਹਾਂਜੀ, ਆ ਮੱਝ ਇੱਕ ਵੀਰ ਜੀ ਵਿਕੀ ਸੀ।
ਅੱਛਾ।
ਵੀਰ ਨੇ ਸਾਈ ਪਾਈ ਰਮਦਾਸ ਦੇ ਹੀ ਆ।
ਅੱਛਾ।
ਸਾਈ ਪਾ ਕੇ ਮੁੜ ਕੇ ਚਵਾ ਵੀ ਲਈ ਮੈਂ ਮੁੜ ਕੇ ਕੱਲ ਦਾ ਫੋਨ ਹੀ ਨਹੀਂ ਚੁੱਕਿਆ। ਚਲੋ ਅੱਜ ਮੈਂ ਹੀ ਵਿਕ ਜੂਗੀ।
ਅੱਛਾ।
ਬਾਕੀ ਇਹ ਜੇ ਕਿਸੇ ਨੇ ਲੈਣੀ ਤੇ ਵੀਰ ਫੇਰ ਹੀ ਸਾਈ ਪਾਈ ਤੇ ਨਾਲੇ ਆਪਣੇ ਪੈਸੇ ਖਰਾਬ ਕਰਦੇ, ਨਾਲੇ ਸਾਨੂੰ ਪਰੇਸ਼ਾਨ ਕਰਦੇ।
ਠੀਕ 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 ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਤੇ ਪਹਿਲਾਂ ਗੱਭਣ ਮੱਝ ਹੀ ਦਿਖਾ ਦਈਏ ਫਿਰ।
ਹਾਂਜੀ, ਬੜੀ ਚੰਗੀ ਵੀਰ ਜੀ, ਬਾਰਡਰ ਏਰੀਏ ਦੀ ਮੈਂ ਆ ਨੀਲੀ ਰਾਵੀ ਦੀ।
ਹਾਂ, ਥਣ ਦੇਖ ਸਕਦੇ ਤੇ ਇੱਕ ਵਾਰੀ ਲੱਗ ਤਾਂ
ਬੜੇ ਰਿਕਾਰਡ ਵਾਲੀ, ਪੰਦਰਾਂ ਸੋਲਾਂ ਕਿਲੋ ਦੁੱਧ ਚਵਾਉਂਦੀ ਮੈਂ।
ਕਿੰਨਾ ਦੁੱਧ ਚਵਾ ਦਿੰਦੀ ਆ?
ਪੰਦਰਾਂ ਪਲੱਸ ਚਵਾ ਲਾਭੂ ਚਵਾਊਗੀ ਵੀਰ ਜੀ।
ਠੀਕ ਆ।
ਅਜੇ ਦਿਨ ਪੰਜ ਚਾਰ ਲੈ ਆਣੇ ਨੇ ਸੂਣ ਚ।
ਠੀਕ ਆ।
ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ।
ਚੰਗੀ ਭਾਰੀ ਮੱਝ ਆ ਨਾ।
ਵੱਡੀ ਮਹੀਂ ਆ, ਹੈ ਵੀ ਦੂਜੀ ਨੀਲੀ ਰਾਵੀ ਤੇ ਉਧਰੋਂ ਲਈ ਬਾਰਡਰ ਏਰੀਏ ਤੋਂ ਆਈ ਏ।
ਤੋਰੋ ਹਾਂ ਇੱਕ ਵਾਰੀ। ਬਾਰਡਰ ਏਰੀਆ ਦੀ ਨੀਲੀ ਰਾਵੀ ਆ ਜਿਹੜੀ ਦੱਸਦੇ ਆ। ਬਾਰਡਰ ਏਰੀਆ 'ਚ ਅਕਸਰ ਇਹੋ ਜਿਹੀਆਂ ਮੱਝਾਂ ਵੇਖੀਆਂ ਜਾਂਦੀਆਂ।
ਵੇਖੋ ਥੱਲੇ ਤਰਫਾਈਆਂ ਵੇਖੋ ਮਹੀਂ ਦੀਆਂ, ਅਜੇ ਗਾਈਆਂ ਵਾਂਗੂ ਬਣੂਗੀ।
ਅਜੇ ਤਿਆਰ ਹੋਣੀ ਆ ਜਿਹੜੀ।
ਲੈ ਆ।
ਇੱਕ ਵਾਰੀ ਇੱਧਰ ਨੂੰ ਸਿੱਧੀ ਤੋਰ ਦਿਓ ਵੀਰ ਜੀ। ਇਹ ਹਵਾਨਾ ਬਿਲਕੁਲ ਇਹਨੇ ਗਾਵਾਂ ਵਾਂਗੂ ਤਿਆਰ ਕਰਨਾ ਪੂਰਾ ਥੱਲੇ। ਅਜੇ ਦਿਨ ਖੜਦੀ ਹੈ, ਇਹ ਪੁੜਿਆਂ ਤੋਂ ਸੂਣ ਦੀ ਕੋਈ ਗੱਲ ਨਹੀਂ ਹੈ ਇਹਨਾਂ ਵਾਲੇ। ਇਹ ਦੋ ਚਾਰ ਦਿਨ ਇਹਨੇ ਲੈ ਜਾਣੇ ਆ ਤੇ ਚੰਗੀ ਤਿਆਰ ਹੋਣੀ ਆ ਅਜੇ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਚੰਗਾ ਕੱਢ ਦੂਗੀ ਇਹ।
ਬਾਕੀ ਕੱਦ ਵਜਨ ਬਹੁਤ ਹੈ ਮਹੀਂ ਦਾ।
ਭਾਰੇ ਪੱਲੇ ਦੀ ਮੱਝ ਆ ਜਿਹੜੀ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਰੱਖਦੀ ਹੈ ਫਿਰ?
ਮੁੱਲ ਇਹਦਾ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਆ।
ਹਾਂਜੀ, ਕਰਾਂਗੇ ਜ਼ਰੂਰ।
ਕਰਨਾ ਵਿੱਚ ਮਾਨਤਨ ਕਿੰਨਾ?
ਨੱਬੇ ਦੇ ਦਈਏ।
ਵਿੱਚੋਂ ਛੱਡ ਦਈਏ ਦੋ ਹਜ਼ਾਰ ਹੋਰ।
ਦੋ ਨਹੀਂ, ਇੱਕ ਵਾਰੀ ਪਚਾਸੀ ਹਜ਼ਾਰ ਦੀ ਵੀਰ ਜੀ ਮਹੀਂ ਦੇਵਾਂਗੇ।
ਅੱਛਾ, ਪਚਾਸੀ ਹਜ਼ਾਰ ਦੀ ਦੇ ਦੇ।
ਪਚਾਸੀ ਹਜ਼ਾਰ ਦੀ ਦਵਾਂਗੇ, ਦੁੱਧ ਪੰਦਰਾਂ ਕਿਲੋ ਦਊਗੀ। ਬਾਕੀ ਇੱਧਰ ਵੇਖੋ ਮਹੀਂ, ਇਹ ਦਿਨ ਮਹੀਂ ਨੇ ਹਫਤਾ ਲੈਣਾ। ਵੇਖੋ ਕਿੱਦਾਂ ਦੀਆਂ ਨਾੜਾਂ ਵੀ ਬਰੀਕ ਬਰੀਕ ਸਾਰੇ ਚੱਡੇ ਤੇ ਆ।
ਠੀਕ ਆ। ਚੰਗੀ ਭਰਨੀ ਆ ਜੀ।
ਹਾਂਜੀ,
ਠੀਕ ਹੈ, ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਸੂਈ ਸਵਾਈ।
ਇਹ ਪਹਿਲਣ ਝੋਟੀ ਸੂਈ ਜੇ ਵੀਰ ਜੀ, ਮਗਰੇ ਤੇ ਕੱਟੀ ਜੇ, ਕੋਈ ਔਲ ਦਾ ਨਾਂ ਨਹੀਂ ਜੇ। ਅੱਠ ਸੱਤ ਦਿਨ ਹੋ ਗਏ ਸੂਈ ਨੂੰ।
ਥਾਣੇ ਤੇ ਦੇਖ ਸਕਦੇ ਲਾਗੇ ਤੋਂ।
ਸਵੇਰੇ ਪੰਜ ਵਜੇ ਦੀ ਚਵਾਈ ਹੋਈ ਜੇ।
ਠੀਕ ਆ।
ਅਜੇ ਦੰਦਾਂ ਜੇ ਝੋਟੀ।
ਕਿੰਨਾ ਦੁੱਧ ਹੋਣੇ ਤੇ ਕੋਲ?
ਦੁੱਧ ਵੀਰ ਜੀ ਨੌ ਕਿਲੋ ਅੱਠ ਕਿਲੋ ਕਰਕੇ ਦੇਣੀ ਹੈ।
ਅੱਛਾ, ਤੇ
ਦੁੱਧ ਨੌ ਕਿਲੋ ਹੀ ਆ, ਪਰ ਅੱਠ ਕਿਲੋ ਕਰਕੇ ਚਵਾਈ ਇੱਕ ਨੰਬਰ ਹੋਊਗੀ।
ਅਜੇ ਤਾਂ ਦੁੱਧੋਂ ਵੱਧ ਹੋ ਗਿਆ ਨਾ ਹੋਰ।
ਦੁੱਧ ਵੀਰ ਜੀ ਇਹ ਤਾਜੀ ਸੂਈ ਆ, ਉਹ ਬੱਚਾ ਮਗਰ ਕੱਟੀ ਇਹਦੇ।
ਅੱਛਾ, ਆਹ ਮਗਰ ਕੱਟੀ ਆ ਇਹਦੇ।
ਹਾਂਜੀ, ਇਹ ਤਾਜੀ ਸੂਈ ਹੈ ਝੋਟੀ ਦੇ।
ਠੀਕ ਹੈ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਜ਼ਿਆਦਾ ਨਹੀਂ, ਦਸ ਗਿਆਰਾਂ ਕਿਲੋ ਰਮਾਨ ਨਾਲ ਚਵਾਊਗੀ।
ਠੀਕ ਹੈ, ਦਸ ਦੇ ਲਾਗੇ ਜਿਹੜਾ ਚਵਾਈ ਜਾਊ।
ਹਾਂਜੀ, ਦਸਾਂ ਤੋਂ ਬਾਅਦ ਚਵਾਊਗੀ, ਨੌ ਕਿਲੋ ਤੋਂ ਨਹੀਂ ਆਉਣਾ, ਪਰ ਅੱਠ ਕਿਲੋ ਕਰਕੇ ਦੇਣੀ ਝੋਟੀ, ਲੋਹੀ ਝੋਟੀ ਆ।
ਤੋਰੋ ਹਾਂ ਇੱਕ ਨੂੰ।
ਦੂਜੀ ਇਹ ਗੱਲ ਭਾਈ ਵੀਹ ਜਾਣੇ ਵੀਰ ਜੀ ਉੱਠ ਉੱਠ ਝੋਟੀ ਦੇ ਥੱਲੇ ਬੈਠਦੇ, ਪੈਰਾਂ ਤੋਂ ਪੈਰ ਨਾ ਪੁੱਟੂਗੀ, ਇੰਨੀ ਠੰਡੀ ਹੈ।
ਠੀਕ ਹੈ ਜੀ, ਠੰਡੀ ਧੀਰੀ ਆ ਜਿਹੜੀ, ਤੇ ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਵਿੱਚ ਆ ਵਾ, ਥੋੜੀ ਨਿੱਗਰ ਹਵਾਨੇ ਦੀ, ਕੰਪੈਕਟ ਹਵਾਨੇ ਦੀ।
ਵੱਡੀ ਝੋਟੀ ਆ। ਪੰਜ ਵਜੇ ਦੀ ਚਵਾਈ ਹੋਈ ਆ, ਗਿਆਰਾਂ ਵੱਜਣ ਡੇ ਆ,
ਅਜੇ ਸਾਢੇ ਕੁ ਦਸ ਦੇ ਲਾਗੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਹਾਂ।
ਸਵੇਰੇ ਪੰਜ ਵਜੇ ਦੀ ਚਵਾਈ ਜੇ। ਥਣ ਨੋਕ ਵਾਲਾ ਲੱਗਾ ਝੋਟੀ ਨੂੰ। ਥਣ ਇੱਧਰ ਅੱਗੋਂ ਵਿਖਾਓ ਕਿੱਡਾ ਵਿਰਲਾ ਲੱਗਾ ਚਾਰੇ ਪਾਸੇ।
ਆਹ ਦੇਖ ਸਕਦੇ ਥਣ ਚੰਗੇ ਗੈਪ ਤੇ ਥਣ ਆ ਜਿਹੜਾ ਕੁਛ ਕੁਛ ਅਜੇ ਨੋਰਮਲ ਜੀਆਂ ਭਲਾ ਕੁਛ ਕੁਛ ਹੈ ਹੱਲੇ ਥੋੜੀਆਂ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਫਿਰ ਕਿੰਨਾ ਰੱਖ ਦਈਏ?
ਬਾਕੀ ਬਹੁਤ ਚੰਗੀ ਝੋਟੀ ਆ ਵੇਖੋ। ਮੁੱਲ ਤੇ ਵੀਰ ਜੀ ਦਾ ਭਾਵੇਂ ਪਝੱਤਰ ਕਰੀ ਜਾਈਏ, ਮੁੱਲ ਦਾ ਸੱਤਰ ਹਜ਼ਾਰ।
ਹਾਂਜੀ। ਅੱਛਾ, ਤੇ ਵਿੱਚੋਂ ਕਿੰਨਾ ਮਾਨ ਕਰ ਦਈਏ?
ਹਾਂਜੀ, ਜਿੰਨਾ ਕਹੋਗੇ ਕਰ ਦਨੇ।
ਦੋ ਹਜ਼ਾਰ ਛੱਡ ਦਈਏ ਫਿਰ।
ਪੈਂਹਠ ਹਜ਼ਾਰ ਦੀ ਵੀਰ ਜੀ ਦੇਵਾਂਗੇ, ਪੰਜ ਹੀ ਛੱਡ ਪੈਂਹਠ ਹਜ਼ਾਰ ਦੀ ਝੋਟੀ ਦੇਵਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦਿਓ। ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਝੋਟੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਹਾਂਜੀ, ਬਾਕੀ ਦੰਦਾਂ ਦੀ ਝੋਟੀ ਆ ਜੀ।
ਬਾਕੀ ਖੜਨੀ ਤੁਸੀਂ ਆਪਣੀ ਚਵਾਈ ਕਰਕੇ ਆ।
ਹਾਂਜੀ,
ਇਹ ਵੀ ਸੂਈ ਸਵਾਈ ਆ,
ਇਹਦੇ ਮਗਰ ਕੱਟੀ ਜੇ।
ਇਹਦੇ ਮਗਰ ਵੀ ਕੱਟੀ ਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਪੰਜ ਛੇ ਦਿਨ ਹੋ ਗਏ ਜੇ, ਪਰਸੋਂ ਵਿਕੀ ਸੀ ਮਹੀਂ, ਸਾਈ ਵੀਰਾਂ ਨੇ ਪਾਈ ਆ, ਮੁੜ ਕੇ ਗੱਲ ਦਾ ਉਹਨਾਂ ਫੋਨ ਨਹੀਂ ਚੁੱਕਿਆ, ਘਲਾਉਣੀ ਸੀ।
ਅੱਛਾ, ਠੀਕ ਆ।
ਹਾਂਜੀ, ਦੁੱਧ ਵੀਰ ਜੀ ਅੱਠ ਨੌ ਕਿਲੋ ਹੋਣਾ ਇਹਦੇ ਥੱਲੇ, ਅੱਠ ਕਿਲੋ ਲਾ ਕੇ ਲਵੇ ਕੋਈ।
ਤੇ ਇਹਦੇ ਕੋਲ ਦੁੱਧ ਕਿੰਨਾ ਹੁਣ? ਠੀਕ ਆ, ਤੇ ਵੱਧ ਸਕਦੀ ਹੋਰ?
ਹਾਂਜੀ, ਦੁੱਧ ਵਧੂਗੀ, ਤਾਜੀ ਮਹੀਂ ਮੈਲਾ ਛਾਲਾ ਮਾਰੂਗੀ ਤੇ ਦੁੱਧ ਦਸ ਕਿਲੋ ਚਵਾਊਗੀ।
ਵੱਧ ਸਕਦੀ ਹੋਰ? ਠੀਕ ਹੈ, ਤੋਰੋ ਹਾਂ। ਦਸ ਕੁ ਤੇ ਲਾਗੇ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਮਗਰ ਇਹਦੇ ਕੱਟੀ ਏ।
ਇਹਦੇ ਮਗਰ ਵੀ ਜਿਹੜੀ ਕੱਟੀ ਆ, ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਤੇ ਕੱਟੀ ਇਹਦੀ ਕਿਹੜੀ ਆ ਬੈਠੀ ਜੇ ਜਿਹੜੀ?
ਹਾਂਜੀ,
ਆਹ ਬੈਠੀ ਕੱਟੀ ਜੇ ਇਹਦੀ ਜਿਹੜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਸੱਠ ਹਜ਼ਾਰ,
ਆਹ ਦੇਖ ਸਕਦੇ ਹਵਾਨਾ ਇਹਦਾ ਚੰਗੀ ਤਰ੍ਹਾਂ। ਸੱਠ ਚੋਂ ਕਰਨਾ ਕੋਈ ਮਾਨਤਨ?
ਤਿੰਨ ਛੱਡ ਦਾਂਗੇ, ਸਤਵੰਜਾ ਹਜ਼ਾਰ ਦੀ ਦੇ ਦਾਂਗੇ, ਸਤਵੰਜਾ ਹਜ਼ਾਰ ਦੀ ਦੇ ਦਾਂਗੇ, ਤਾਜੀ ਸੂਈ ਮਹੀਂ ਆ।
ਅੱਛਾ, ਸਤਵੰਜਾ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਮੌਕੇ ਤੇ ਕਿੰਨਾ ਚਵਾ ਦੋਗੇ ਇਹਦੇ ਕੋਲ?
ਅੱਠ ਕਿਲੋ ਦੁੱਧ ਹੋਣਾ ਜੀ
ਅੱਠ ਕਿਲੋ ਮੌਕੇ ਤੇ ਘਰੋਂ ਚਵਾ ਕੇ ਦੋਗੇ।
ਦੁੱਧ ਵੀਰ ਜੀ ਵੱਧ ਹੀ ਸਾਡੇ ਕੋਲ, ਪੱਠੇ ਪੁੱਠੇ ਚਲੋ।
ਇਹ ਆ ਕਿ ਤੁਹਾਡੇ ਘਰੇ ਅੱਠ ਕਿਲੋ ਹੋਵੇ ਤਾਂ ਕੋਈ ਲੈ ਜੇ, ਨਹੀਂ ਤੇ ਸਾਈ ਲੈ ਜੇ।
ਹਾਂਜੀ, ਲੈ ਜੇ ਨਹੀਂ। ਹਾਂਜੀ,
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹਨੂੰ ਵੀਰ ਜੀ ਨਵਾਂ ਮਹੀਨਾ ਲੱਗਣਾ ਜੇ ਗਿਆਰਾਂ ਤਰੀਕ ਤੋਂ, ਇਹ ਗਿਆਰਾਂ ਤੋਂ ਨਵਾਂ ਮਹੀਨਾ ਲੱਗਣਾ ਜੇ।
ਅੱਛਾ, ਮਤਲਬ ਅੱਠਾਂ ਮਹੀਨੇ ਦੀ ਗੱਭਣ ਆ।
ਅੱਠਾਂ ਦੀ ਗੱਭਣ ਜੇ, ਬਾਕੀ ਦੁੱਧ ਵੀ ਪੰਜ ਕਿਲੋ ਜੇ ਮਹੀਂ ਦੇ ਥੱਲੇ। ਤੇ ਬਾਕੀ ਵੀਰ ਜੀ ਦੁੱਧ ਦੇ ਬੜੇ ਰਿਕਾਰਡ ਵਾਲੀ, ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦੀ ਰਹੀ ਜਿਹੜੀ ਤੋਂ ਹੁਣ ਤੁਹਾਨੂੰ ਪਤਾ ਦੋ ਮਹੀਨੇ ਸੂਣ ਚ ਲੱਗੀ ਤਾਂ ਵੀ ਪੰਜ ਕਿਲੋ ਦੁੱਧ ਦਿੰਦੀ ਹੈ।
ਅੱਛਾ ਅੱਛਾ,
ਇਹ ਮਹੀਨਾ ਦੁੱਧ ਇਹਨਾਂ ਮਹੀਨਾ ਖਾਂਡੀ ਕਿਤੇ ਛੱਡਣੀ ਪੈਣੀ ਆ।
ਠੀਕ ਹੈ ਜੀ,
ਤੇ ਬਾਕੀ ਹਲਦੀ ਹੁਲਦੀ ਕੋਈ ਨਹੀਂ, ਜਿੱਦਾਂ ਮਰਜ਼ੀ ਕੋਈ ਜਾਵੇ।
ਠੀਕ ਆ। ਇਹ ਆ ਕਿ ਚਲੋ ਭਾਰੀ ਮੱਝ ਆ, ਸਾਂਭੀ ਸੁੰਭੀ ਚੰਗੀ ਆ।
ਵੱਡੀ ਮਹੀਂ ਆ। ਹਾਂਜੀ,
ਤੋਰ ਦੋ ਇੱਕ ਵਾਰੀ ਨੂੰ। ਇਹ ਆ ਕਿ ਕੱਦ ਕਾਠ ਚੰਗਾ ਵਾ, ਸਾਂਭੀ ਸੁੰਭੀ ਚੰਗੀ ਆ, ਭਾਰੀ ਆ ਮੱਝ ਜਿਹੜੇ।
ਤੀਜਾ ਸੂਆ ਇਹਨੇ ਸੂਣਾ ਜੇ।
ਮਹੀਨੇ ਦੋ ਜਿਹੜੇ ਕਹਿੰਦੇ ਕਿ ਖੜਦੀ ਆ।
ਬਾਕੀ ਵੀਰ ਜੀ ਪੂਛ ਵੇਖੋ, ਇਹਦੀ ਲੀਕਾਂ ਖਿੱਚਦੀ ਹੈ।
ਠੀਕ ਆ। ਤੇ ਉਸ ਤਰ੍ਹਾਂ ਥਣ ਥੁਣ ਓਕੇ ਸਾਰੇ।
ਬਿਲਕੁਲ ਓਕੇ ਵੀਰ ਜੀ, ਅਗਲੇ ਨਾਲ ਪਿੱਛੇ ਮੇਰਾ ਇੱਕ ਨੰਬਰ ਚਵਾਈ ਹੈ।
ਤੇ ਇਹਦਾ ਮੁੱਲ?
ਇਹਦਾ ਸੱਠ ਹਜ਼ਾਰ, ਸੱਠ ਹਜ਼ਾਰ।
ਹਾਂਜੀ, ਸੱਠ ਹਜ਼ਾਰ ਆ।
ਹਾਂਜੀ, ਦੋ ਛੱਡ ਦਾਂਗੇ।
ਕਿੰਨੇ ਦੀ ਦੇ ਦਈਏ? ਅੱਛਾ, ਦੋ ਹਜ਼ਾਰ ਅਠਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ ਮਨ ਕੋ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਆ ਦੇਖ ਸਕਦੇ ਉਤਰਾ ਇਹ ਕਿ ਭਾਰੀ ਆ ਮੱਝ, ਥਣ ਵੀ ਦੇਖ ਸਕਦੇ ਚੰਗਾ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਜਿਹੜੀ। ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਵੱਛੀ ਜਿਹੜੀ ਕਾਫੀ ਚੰਗੀ ਆ।
ਆਹ ਵੇਖੋ ਵੀਰ ਜੀ ਵੱਛੀ ਹੁਣੀ ਇੱਧਰ ਵਿਖਾਓ, ਆਹ ਥਣ ਵਿਖਾਓ ਵੱਛੀ ਦੇ।
ਆਹ ਦੇਖ,
ਹੁਣੇ ਵੇਖੋ ਕੜੇ ਕੜੇ ਝੋਲੀ ਵੀ ਥੱਲੇ ਵੇਖੋ ਵੱਛੀ ਦੇ।
ਠੀਕ ਆ।
ਹਾਂਜੀ, ਆਹ ਵੇਖੋ, ਆਹ ਵੇਖੋ ਕੜੇ ਕੜੇ ਥਣ ਹੋਣੇ।
ਆ ਦੇਖ ਸਕਦੇ ਕਾਫੀ ਸੋਹਣੀ ਵੱਛੀ ਆ ਜਿਹੜੀ, ਚੰਗੇ ਟੀਕੇ ਦੀ ਵੱਛੀ ਆ। ਤੇ ਬਾਕੀ ਆਪ ਵੀ ਗਾਂ ਚਲੋ ਚੰਗੀ ਤਿਆਰ ਹੋਈ ਆ, ਭਲਾ ਭੁਲਾ ਕੁਛ ਹਵਾਨੇ ਤੇ ਹੈਗੀਆਂ ਵਾ, ਤੇ ਹੈਗੀ ਆ ਵੀ ਜਰਸੀ ਕ੍ਰੋਸ 'ਚ ਹੀ ਆ। ਕਿੰਨੇ ਕੁ ਦੁੱਧ ਵਾਲੀ ਜੇ ਵਿਧੀ ਆ?
ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਚਵਾਊਗੀ, ਰਾਤ ਦੀ ਸੂਈ ਹੈ।
ਅੱਛਾ, ਤਾਜ਼ਾ ਹੀ ਆ ਬੱਚਾ ਜੇ, ਨਾੜੂ ਵੀ ਸੁੱਕਾ ਨਹੀਂ ਪੂਰਾ।
ਹਾਂਜੀ ਹਾਂਜੀ, ਰਾਤ ਦੀ ਸੂਈ।
ਆਹ ਦੇਖ ਸਕਦੇ ਜੀ।
ਬਾਕੀ ਇਹ ਵੱਛੀ ਬੜੀ ਪਲੀ ਦਿੱਤੀ ਹੈ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਪੰਦਰਾਂ ਤੋਂ ਬਾਹਰ ਚਵਾਊਗੀ।
ਅੱਛਾ, ਤੋਰੋ ਹੈ ਕਰੀ ਨੂੰ।
ਹਾਂਜੀ,
ਬਾਕੀ ਇਹ ਕਿ ਟੀਕਾ ਕਿਸੇ ਨੇ ਚੰਗਾ ਭਰਾਇਆ ਵਾ ਤੇ ਗਾਂ ਥੋੜੀ ਘੱਟ ਸਾਂਭੀ ਆ।
ਗਾਂ ਬੱਚਾ ਬੜਾ ਪਾਇਆ ਦਿੱਤਾ ਜੀ।
ਬੱਚਾ ਜਿਹੜਾ ਕਾਫੀ ਪਲਿਆ ਦਿੱਤਾ ਵਾ ਇਹਨੇ,
ਦੂਜਾ ਸੂਆ ਨੇ ਵੈੜਦਾ ਆ, ਜਰਸੀ ਵੈੜ ਆ ਜੀ।
ਥੋੜੀਆਂ ਭਲਾ ਭੁਲਾ ਹਵਾਨੇ ਤੇ ਜ਼ਿਆਦੀਆਂ ਪਾ ਗਈ ਆ।
ਲੈ
ਬਾਕੀ ਇਹ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਈਆਂ ਭਲਾ ਲੱਥ ਜਾਣੀਆਂ। ਥੱਲੇ ਤਿਆਰ ਚੰਗੀ ਹੋਈ ਆ ਤਾਂ।
ਅਗਲੇ ਬੰਨੇ ਵਿਖਾਓ, ਉਧਰ ਵਿਖਾਓ ਇੱਕ ਥਾਂ ਦੇ।
ਤੇ ਇਹਦਾ ਮੁੱਲ ਵੀਰ ਜੀ ਫਿਰ? ਆਹ ਦੇਖ ਸਕਦੇ ਦੂਸਰੇ ਪਾਸੇ ਥਣ ਕਰੀਆ ਦੇ ਸਕਦੇ, ਥਣ ਪ੍ਰੋਪਰ ਹੱਥ 'ਚ ਆਉਣ ਵਾਲਾ ਬਣ ਜਾਣਾ, ਬਸ ਇੱਕ ਵਾਰੀ ਥੋੜੀਆਂ ਭਲਾ ਲੱਭ ਜਾਣ।
ਬਹੁਤ ਸੋਹਣਾ ਵੀਰ ਜੀ ਚਵਾਈ ਹੁੰਦੀ ਹੈ। ਬਾਕੀ ਇਹਦੇ ਨਾ ਮਰਜ਼ੀ ਭਲ ਪਈ ਹੈ, ਤੁਹਾਨੂੰ ਪਤਾ ਰਾਤ ਦੀ ਸੂਈ ਹੈ, ਚੋਣ ਬਹੁਤ ਚੰਗੀ।
ਬਾਕੀ ਇਹ ਕਿ ਗਰਮੀਆਂ 'ਚ ਚੋਣ ਵਾਲੀ ਗਾਂ ਵਾ। ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਆ, ਵਿੱਚੋਂ ਕਰਨੀ ਛੋਟ ਛਾਟ ਕਿੰਨੀ?
ਹਾਂਜੀ, ਕਰ ਦਾਂਗੇ ਤੇਤੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਤੇਤੀ ਹਜ਼ਾਰ ਦੇ ਦਾਂਗੇ, ਕੋਈ ਨਹੀਂ ਕਰ ਦਾਂਗੇ।
ਤੇਤੀ ਹਜ਼ਾਰ ਹੀ ਦੇ ਦੋਗੇ। ਚਲੋ ਮੌਕੇ ਤੇ ਹੋਰ ਥੋੜ੍ਹੀ ਬਹੁਤੀ ਛੋਟ ਕਰ ਦਿਓ।
ਵੱਛੀ ਹੈਗੀ ਹੈ,
ਤੇ ਹੁਣ ਆ ਗਾਂ ਜਿਹੜੀ ਹੈਂ ਇਹ ਵੀ ਸੂਈ ਸਵਾਈ ਆ ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ।
ਇਹ ਵੀ ਸੂਈ ਜੀ ਵੀਰ ਜੀ।
ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਦੁੱਧ ਵੀਰ ਜੀ ਦਸ ਲੀਟਰ ਉਹਨਾਂ ਦੇ ਕੋਲ।
ਦਸ ਲੀਟਰ ਆ।
ਇੱਕ ਥਾਂ 'ਚ ਧਾਰਾ ਇਹਦੀਆਂ ਜ਼ਰੂਰ ਘੱਟ ਹੈ, ਪਰਸੋਂ ਇਹ ਵੀ ਵਿਕੀ ਸੀ, ਸਾਈ ਵੀ ਪਾਈ ਜੋੜਾ ਕਿਸੇ ਨੇ ਲਿਆ ਸੀ ਤੇ ਨਹੀਂ ਉਹ ਵੀਰਾਂ ਨੇ ਮੁੜ ਕੇ ਫੋਨ ਹੀ ਤੁਹਾਨੂੰ ਦੱਸਿਆ ਨਹੀਂ ਚੁੱਕਿਆ।
ਅੱਛਾ ਅੱਛਾ। ਤੇ ਇਹਦਾ ਬੱਚਾ?
ਇਹਦਾ ਮਗਰ ਵੱਛੀ।
ਇਹਦੇ ਮਗਰ ਵੱਛੀ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਕੋਈ ਰੱਸੀ ਨਹੀਂ, ਕੋਈ ਮੰਗਾ ਨਹੀਂ ਪਾਉਣਾ, ਇਦਾਂ ਚੋ ਜਿੱਦਾਂ ਮਰਜ਼ੀ।
ਠੀਕ ਆ। ਇਹਦੇ ਇੱਕ ਮਗਰ ਦੇ ਥਣ 'ਚ ਧਾਰਾਂ ਜਿਹੜੀਆਂ ਕਹਿੰਦੇ ਘੱਟ ਆ।
ਇਹ ਆਇਆ।
ਦੁੱਧ ਦਸ ਕਿੱਲੋ ਜਿਹੜਾ ਮੌਕੇ ਤੇ ਕਹਿੰਦੇ ਕਿ ਹੈਗਾ ਵਾ। ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਪੰਜੀ ਹਜ਼ਾਰ।
ਪੰਜੀ ਹਜ਼ਾਰ ਆ।
ਹਾਂਜੀ, ਕੋਈ ਨਹੀਂ ਕਰ ਦਾਂਗੇ।
ਛੋਟ ਛਾਟ ਮੌਕੇ ਤੇ ਕਰ ਦੋਗੇ? ਠੀਕ ਆ। ਜੇ ਦੁੱਧੋਂ ਵਧੂਗੀ ਹੋਰ?
ਉਹਦੇ ਵਿੱਚ ਬਾਰਾਂ ਤੇਰਾਂ ਕੋਲ ਜਾਊ, ਸੱਜਰੇ ਮੈਲਾ ਮੂਲਾ ਮਾਰੂਗੀ ਤੇ।
ਅੱਛਾ, ਠੀਕ ਆ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਆਹ ਸਾਰੇ ਪਸ਼ੂ ਤੁਹਾਡੇ ਸਾਹਮਣੇ ਆ। ਇੱਥੇ ਆਓ, ਆਪਣੀ ਚਵਾਈ ਕਰੋ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜਿਆ ਕਰੋ। ਪਸ਼ੂ ਪਸੰਦ ਹੋਵੇ ਤੇ ਇੱਥੋਂ ਖੜਿਆ ਕਰੋ, ਨਹੀਂ ਤੇ ਆਪਣੀ ਸਾਈ ਵਾਪਸ ਲੈ ਜਾਓ। ਆਪਣੀ ਜ਼ਿੰਮੇਵਾਰੀ ਤੇ ਰਹੋ, ਖੜੋ, ਨਾ ਸਾਡੇ ਤੇ ਰਹੋ ਨਾ ਭਾਈ ਹੋਣਾ ਤੇ, ਆਪਣੀ ਸਮਝ ਨਾਲ ਖੜੋ। ਤੇ ਆਹ ਸਾਰੇ ਬੱਚੇ ਆ।